ਨਾ ਸਮਝ ਨੂੰ ਸੋਝੀ ਬਖਸ਼ਿਸ਼ ਕਰਨਾ ਜੀ। ਇਤਿਹਾਸ ਵਿੱਚ ਦਰਜ 17ਵੀਂ ਸਦੀ ਦੀ ਦਾਸਤਾਨ। ਹਿੰਦੁਸਤਾਨ ਦੀ ਸਰਜ਼ਮੀਨ ਹਰ ਦਿਹਾੜੇ ਨੂੰ ਮਨੁੱਖਤਾ ਦੇ ਕਤਲੋ-ਗਾਰਤ ਨੂੰ ਵੇਖ ਧੁਰ ਅੰਦਰ ਤੱਕ ਨਿਪੀੜੀ ਦਰਦ ਪਾਲ ਰਹੀ ਸੀ। ਦਸ਼ਮੇਸ਼ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਕੌਮ ਅਤੇ ਇਨਸਾਨੀਅਤ ਨੂੰ ਜਿੰਦਾ ਰੱਖਣ ਦੇ ਲਈ ਸਰਬੰਸਦਾਨੀ ਗੁਰੂ ਪਿਤਾ ਆਪਣੇ ਪੂਰੇ ਸਰਬੰਸ ਨੂੰ ਕੁਰਬਾਨ ਕਰ ਦਿੰਦੇ ਨੇ। ਕੁਦਰਤ ਦਾ ਅਸੂਲ ਹੈ ਕਿ ਜਦੋਂ ਪਾਪਾਂ ਦਾ ਘੜਾ ਭਰ ਜਾਂਦਾ ਹੈ, ਤਾਂ ਜ਼ੁਲਮ ਦਾ ਸਾਹਮਣਾ ਕਰਨ ਦੇ ਲਈ ਕੋਈ ਨਾ ਕੋਈ ਰੱਬੀ ਰੂਹ ਜ਼ੁਲਮ ਰੋਕਣ ਅਤੇ ਜ਼ਾਲਮ ਨੂੰ ਖਤਮ ਕਰਨ ਦੇ ਲਈ ਇਸ ਧਰਤੀ ਉੱਪਰ ਜ਼ਰੂਰ ਆਉਂਦੇ ਨੇ। ਇਸੇ ਕੜੀ ਦਾ ਹਿੱਸਾ ਹੈ ਸਰਹੰਦ ਫਤਿਹ। ਇਸ ਵਿੱਚ ਸਿੱਖ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਸ਼ਮੇਸ਼ ਪਿਤਾ ਜੀ ਦੀ ਆਗਿਆ ਲੈ ਕੇ ਜ਼ਾਲਮਾਂ।